ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਮਾਘ ਸਿੰਘ ਜੀ ਨੂੰ ਘਨਘੋਰ ਰਫਲ ਦਿੱਤੀ, ਜੋ ਬੱਦਲਾਂ ਨੂੰ ਚੀਰ ਕੇ ਰੱਖ ਦਿੰਦੀ ਸੀ, ਤੇ ਇਸ ਤੋਂ ਬਾਅਦ ਉਹਨਾਂ ਨੂੰ ਕਿਹਾ ਕਿ ਤੁਸੀਂ ਨਿਸ਼ਾਨਾ ਲਗਾਓ ਭਾਈ ਲਾਲ ਸਿੰਘ ਜੀ ਦੀ ਢਾਲ ਉੱਪਰ। ਭਾਈ ਮਾਘ ਸਿੰਘ ਜੀ ਜਦੋਂ ਨਿਸ਼ਾਨਾ ਲਗਾਉਂਦੇ ਹਨ ਤਾਂ ਉਹਨਾਂ ਦਾ ਪਹਿਲਾ ਨਿਸ਼ਾਨਾ ਢਾਲ ਉੱਪਰ ਨਹੀਂ ਲੱਗਦਾ, ਉਹ ਚੂਕ ਜਾਂਦੇ ਹਨ। ਤਾਂ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਕਹਿੰਦੇ ਹਨ ਕਿ ਕੀ ਹੋਇਆ ਭਾਈ, ਅੱਜ ਤੁਹਾਡਾ ਨਿਸ਼ਾਨਾ ਢਾਲ ਉੱਪਰ ਨਹੀਂ ਲੱਗਾ? ਤਾਂ ਉਹ ਕਹਿੰਦੇ ਹਨ, ਪਤਾ ਨਹੀਂ ਸਤਿਗੁਰ ਸੱਚੇ ਪਾਤਸ਼ਾਹ, ਇਹ ਮੇਰਾ ਨਿਸ਼ਾਨਾ ਢਾਲ ਉੱਪਰ ਕਿਉਂ ਨਹੀਂ ਲੱਗਾ? ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਫੇਰ ਕੀ ਹੋ ਗਿਆ, ਤੁਹਾਡੇ ਕੋਲ ਕਿਹੜਾ ਗੋਲੀਆਂ ਖਤਮ ਹੋ ਗਈਆਂ ਹਨ, ਇੱਕ ਵਾਰ ਫਿਰ ਤੋਂ ਭਰੋ ਅਤੇ ਫਿਰ ਤੋਂ ਨਿਸ਼ਾਨਾ ਲਗਾਓ। ਇਸ ਤੋਂ ਬਾਅਦ ਭਾਈ ਮਾਘ ਸਿੰਘ ਜੀ ਨੇ ਇੱਕ ਵਾਰ ਹੋਰ ਨਿਸ਼ਾਨਾ ਸਾਧਿਆ, ਪਰ ਇਹ ਨਿਸ਼ਾਨਾ ਵੀ ਢਾਲ ਉੱਪਰ ਨਹੀਂ ਸੀ ਲੱਗਾ। ਫਿਰ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਭਾਈ ਕੀ ਹੋ ਗਿਆ, ਅੱਜ ਤੇਰਾ ਨਿਸ਼ਾਨਾ ਨਹੀਂ ਲੱਗਦਾ, ਤੂੰ ਤਾਂ ਬੜਾ ਵੱਡਾ ਨਿਸ਼ਾਨਚੀ ਸੀ। ਤਾਂ ਭਾਈ ਮਾਘ ਸਿੰਘ ਜੀ ਕਹਿੰਦੇ ਹਨ ਕਿ ਸਤਿਗੁਰ ਸੱਚੇ ਪਾਤਸ਼ਾਹ, ਜਿਵੇਂ ਕੋਈ ਆਮ ਆਦਮੀ ਸੂਰਜ ਵੱਲ ਦੇਖਦਾ ਹੈ ਤਾਂ ਉਸ ਦੀਆਂ ਅੱਖਾਂ ਚੁੰਧਿਆ ਜਾਂਦੀਆਂ ਹਨ, ਬੰਦ ਹੋ ਜਾਂਦੀਆਂ ਹਨ, ਉਸੇ ਤਰ੍ਹਾਂ ਹੀ ਜਦੋਂ ਮੈਂ ਢਾਲ ਵੱਲ ਦੇਖਦਾ ਹਾਂ ਤਾਂ ਉਸ ਵਿੱਚੋਂ ਬਹੁਤ ਵੱਡਾ ਪ੍ਰਕਾਸ਼ ਨਿਕਲਦਾ ਹੈ ਅਤੇ ਮੈਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ ਕਿ ਮੈਂ ਨਿਸ਼ਾਨਾ ਕਿੱਥੇ ਲਗਾਵਾਂ। ਇੱਥੇ ਇਤਿਹਾਸਕਾਰਾਂ ਨੇ ਜ਼ਿਕਰ ਕੀਤਾ ਹੈ ਭਾਈ ਆਲਮ ਸਿੰਘ ਦਾ ਅਤੇ ਭਾਈ ਮਾਘ ਸਿੰਘ ਦਾ, ਦੋਨਾਂ ਦੇ ਅਲੱਗ-ਅਲੱਗ ਵਿਚਾਰ ਹਨ। ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਚੱਲ ਹੁਣ ਮੈਂ ਨਿਸ਼ਾਨਾ ਲਗਾਵਾਂਗਾ, ਅਤੇ ਭਾਈ ਲਾਲ ਸਿੰਘ ਨੂੰ ਕਹਿੰਦੇ ਹਨ ਕਿ ਲਾਲ ਸਿੰਘ ਤਕੜਾ ਹੋ ਜਾ, ਹੁਣ ਨਿਸ਼ਾਨਾ ਮੈਂ ਲਗਾਵਾਂਗਾ। ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਪੈਂਤੜਾ ਲਗਾ ਕੇ ਤਿਆਰ ਹੁੰਦੇ ਹਨ, ਪਰ ਉਹ ਗੋਲੀ ਨਹੀਂ ਚਲਾਉਂਦੇ। ਅਤੇ ਇੱਕ ਵਾਰ ਫਿਰ ਤੋਂ ਗੁਰੂ ਗੋਬਿੰਦ ਸਿੰਘ ਜੀ ਨੇ ਪੈਂਤੜਾ ਲਗਾਇਆ, ਪਰ ਗੋਲੀ ਨਹੀਂ ਚਲਾਈ। ਇੱਥੋਂ ਤੱਕ ਭਾਈ ਲਾਲ ਸਿੰਘ ਜੀ ਨੇ ਜਦੋਂ ਸਿੰਘਾਂ ਦੀ ਸੇਵਾ ਕੀਤੀ ਸੀ ਤਾਂ ਉਹਨਾਂ ਦਾ ਵੀ ਜੋ ਹਉਮੈ ਵਾਲਾ ਹੰਕਾਰ ਸੀ ਉਹ ਟੁੱਟ ਚੁੱਕਿਆ ਸੀ, ਅਤੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਤੀਜੀ ਵਾਰ ਨਿਸ਼ਾਨਾ ਲਾਉਣ ਤੋਂ ਪਹਿਲਾਂ ਰੋਕ ਦਿੱਤਾ ਅਤੇ ਕਿਹਾ ਕਿ ਸੱਚੇ ਪਾਤਸ਼ਾਹ, ਤੁਸੀਂ ਮੈਨੂੰ ਇੱਕ ਵਚਨ ਕੀਤਾ ਸੀ ਕਿ ਅੱਜ ਤੋਂ 14 ਦਿਨ ਬਾਅਦ ਤੂੰ ਆਪਣੀ ਢਾਲ ਲੈ ਕੇ ਆਈਂ, ਇਸ ਉੱਤੇ ਆਪਾਂ ਕਿਸੇ ਸਿੰਘ ਤੋਂ ਪਰਖ ਕਰਵਾਵਾਂਗੇ, ਪਰ ਤੁਸੀਂ ਇਹ ਨਹੀਂ ਸੀ ਕਿਹਾ ਕਿ ਅਸੀਂ ਖੁਦ ਇਸ ਉੱਤੇ ਨਿਸ਼ਾਨਾ ਲਗਾਵਾਂਗੇ, ਕਿਉਂਕਿ ਤੁਸੀਂ ਤਾਂ ਖੁਦ ਖੁਦਾ ਪਰਮਾਤਮਾ ਹੋ। ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਬਹੁਤ ਪ੍ਰਸੰਨ ਹੁੰਦੇ ਹਨ ਅਤੇ ਭਾਈ ਲਾਲ ਸਿੰਘ ਜੀ ਨੂੰ ਆਪਣੀ ਛਾਤੀ ਨਾਲ ਲਾ ਕੇ ਪਿਆਰ ਕਰਦੇ ਹਨ। ਇਸ ਤੋਂ ਬਾਅਦ ਭਾਈ ਦਇਆ ਸਿੰਘ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਆਉਂਦੇ ਹਨ ਅਤੇ ਉਹਨਾਂ ਨੂੰ ਕਹਿੰਦੇ ਹਨ ਕਿ ਮਹਾਰਾਜ ਸੱਚੇ ਪਾਤਸ਼ਾਹ, ਸਾਨੂੰ ਤੁਹਾਡੇ ਇਸ ਚੋਜ ਦੀ ਸਮਝ ਨਹੀਂ ਆਈ ਕਿ ਤੁਸੀਂ ਦੋ ਵਾਰ ਤਿਆਰ ਹੋਏ, ਪੈਂਤੜਾ ਬੰਨ੍ਹਿਆ, ਪਰ ਨਿਸ਼ਾਨਾ ਨਹੀਂ ਲਗਾਇਆ। ਤਾਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਅਸੀਂ ਉਸ ਢਾਲ ਉੱਪਰ ਕਿੱਦਾਂ ਨਿਸ਼ਾਨਾ ਲਗਾ ਦਿੰਦੇ, ਕਿਉਂਕਿ ਲਾਲ ਸਿੰਘ ਨੇ ਬਹੁਤ ਪੱਕੇ ਪ੍ਰਬੰਧ ਕੀਤੇ ਸਨ। ਉਸ ਢਾਲ ਨੂੰ ਤਾਂ 9 ਗੁਰੂਆਂ ਨੇ ਹੱਥ ਪਾਇਆ ਹੋਇਆ ਸੀ, ਸ਼ਹੀਦੀ ਸਿੰਘਾਂ ਨੇ ਉਸ ਉੱਪਰ ਹੱਥ ਰੱਖਿਆ ਹੋਇਆ ਸੀ, ਤਾਂ ਅਸੀਂ ਉਸ ਉੱਪਰ ਕਿੱਦਾਂ ਨਿਸ਼ਾਨਾ ਲਗਾ ਦਿੰਦੇ।
ਤੇ ਇਹ ਸੀ ਭਾਈ ਲਾਲ ਸਿੰਘ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਅਨੋਖੀ ਸਾਖੀ ਦਾ ਇਤਿਹਾਸ। ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।